ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗੇਆਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੇ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਬਹੁਤ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ 98783 93488 ਹੈ ਜੀ।
ਹਾਂ, ਥਣ ਨੂੰ ਖਾ
ਅੱਜ ਦੀ ਵੀਡੀਓ ਵਿੱਚ ਦੋ ਨਗ ਸੇਲ ਆ, ਦੋਵਾਂ ਦੀ ਪ੍ਰੋਪਰ ਆਪਾਂ ਬਾਈ ਤੋਂ ਲਵਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਫਿਰ ਮੇਰੀ ਬੇਨਤੀ ਹੈ ਕਿ ਜੇ ਸੂਏ ਸਵਾਏ ਨਾਗਾ ਦੋ ਟਾਈਮ ਚੋ ਕੇ ਲਵੋ, ਜੇ ਗੱਭਣਾ ਚੇਪਾ ਕੱਢ ਕੇ ਚੰਗੀ ਤਰ੍ਹਾਂ ਪਾਸ ਕਰਕੇ ਲਵੋ। ਇੱਕ ਨੰਬਰ ਤੇ ਬਹੁਤ ਚੰਗੀ ਪਹਿਲਾ ਸੂਆ ਜਾਤ ਬਰੀਡ ਫੁੱਲ ਵਹਿੜ ਆ ਗਈ। ਸਾਰੀ ਜਾਣਕਾਰੀ ਬਾਈ ਦਾ ਤੁਹਾਨੂੰ ਵਹਿੜ ਦਿਖਾਦਾ। ਜਾਤ ਬਰੀਡ ਦੇਖੋ, ਫੁੱਲ ਜਾਤ ਬਰੀਡ ਆ ਗਈ। ਬੋਦੀ ਬੁੱਧੀ ਵੇਖੋ ਤੇ ਨਿੱਕਾ ਕੰਨ ਜਮਾਂ ਹੀ ਪੱਤੇ ਪਾਣ ਦੇ ਪੱਤੇ ਵਰਗਾ ਕੰਨ ਹੈਗਾ। ਥਣਾ ਸੈ ਚੋਣਾ ਹੱਥੀ ਚਵਾਈ ਵਾਲਾ ਵਾ, ਗੁਲਾਬੀ ਥਣਾ।
ਗੁਲਾਬੀ ਥਣਾ।
ਆਓ ਕਰਦੇ ਆ ਬਾਈ ਨਾਲ ਗੱਲਬਾਤ, ਲੈਂਦੇ ਆ ਪ੍ਰੋਪਰ ਜਾਣਕਾਰੀ। ਬਾਈ ਸਤਿ ਸ਼੍ਰੀ ਅਕਾਲ,
ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ।
ਨਾਮ ਦੱਸ ਦਈਏ ਜੀ।
ਨਾਮ ਜੀ ਕਾਕਾ, ਪਿੰਡ ਲੰਗੇਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਠੀਕ ਹੈ ਬਾਈ, ਕੱਲ੍ਹ ਵਾਲਾ ਮਾਲ ਵੇਚ ਗਿਆ ਸਾਰਾ?
ਹਾਂਜੀ, ਉਹਦੀ ਵੇਚ ਗਿਆ ਜੀ ਦੂਜੇ ਫੋਨ ਤੇ ਜਿਹੜੇ।
ਠੀਕ ਹੈ ਜੀ। ਇੱਕ ਕੰਮ ਸ਼ੁਰੂ ਕਰ ਲਿਆ HF ਜਾਤ ਵਾਲੀ ਵੈੜ ਤੋਂ, ਕਿਹੜਾ ਸੂਆ ਜੀ?
ਵੈੜ ਬਹੁਤ ਸਹੀ ਹੈ, ਇਹਨੂੰ ਦੇਣਾ ਅੱਜ 27 28 ਹੋ ਗਏ ਟੀਕਾ ਭਰਾਏ ਨੂੰ।
ਠੀਕ ਹੈ ਜੀ।
ਠੀਕ ਹੈ ਜੀ, ਤਾਰ ਤੱਪਾ ਨੇ ਕੁਛ ਨਹੀਂ ਕੀਤਾ।
ਠੀਕ ਹੈ ਜੀ।
ਮਾੜੀ ਭਾਫ ਜੀ ਕੱਢਦੀ ਆ, 7 ਕਿਲੋ ਦੁੱਧ ਹੈ।
ਠੀਕ ਹੈ ਜੀ।
21,000 ਰੁਪਈਆ ਜੀ।
ਠੀਕ ਆ।
ਜੇ ਬਾਈ ਰਹਿ ਗਈ ਤੇ 75 80,000 ਦੀ ਹੈ ਵੈੜ।
ਹਾਂਜੀ, ਠੀਕ ਆ ਜੀ।
ਹਾਂਜੀ, ਗਿੱਲਾ ਥਾਂ ਬਹੁਤ ਜ਼ਿਆਦਾ, ਤੋਰ ਲੰਗੀ ਨੂੰ ਦੀ ਜ਼ਿੰਮੇਵਾਰ ਮੈਂ ਆ।
ਤੋਰਨ ਤੋਂ ਰਹਿੰਦੇ ਥੋੜਾ ਗਿੱਲਾ ਥਾਂ ਇੱਕ ਤੇ ਇੱਕ ਥੋੜਾ ਠੰਡ ਆ। ਠੀਕ ਆ ਜੀ।
ਹਾਂਜੀ, ਘੋੜੇ ਵਰਗੀ ਆ।
ਠੀਕ ਆ ਬਾਈ, ਦੁੱਧ 7 ਕਿੱਲੋ।
ਦੁੱਧ 7 ਕਿਲੋ ਆ ਤੇ 27 ਦਿਨਾਂ ਕੋਲ ਟੀਕਾ ਭਰਾਏ ਨੂੰ।
ਠੀਕ ਆ ਜੀ। ਬੱਚਿਆਂ ਵਾਲਾ ਭਾਈ ਕਰਤਾ ਫਿਰ ਇਹ।
ਬੱਚਿਆਂ ਵਾਲਾ ਭਾਈ ਕਰਤਾ ਹੋਰ ਯਾਰ।
ਲਓ ਜੀ ਦੋਸਤੋ, ਪਹਿਲਾ ਸੂਆ ਹੈ ਤਾਂ ਨਵਾਈ ਨਹੀਂ ਬਾਈ ਨੇ ਕਿਤੇ, ਲਿਬੜ ਵੇਖ ਲਓ ਹੋਏ ਠੰਡ ਕਰਕੇ।
ਹਾਂ,
ਜਾਤ ਬਰੀਡ ਬਹੁਤ ਜ਼ਿਆਦਾ ਫੁੱਲ ਕੁਆਲਿਟੀ ਵਾਲੀ ਵੈੜ ਦੇਖੋ, ਬੋਦੀ ਵਾਲੀ ਵੈੜ, ਨਿੱਕਾ ਕੰਨ, ਫੇਸ ਕੁਆਲਿਟੀ ਚੈੱਕ ਕਰ ਲਓ ਤੁਸੀਂ, ਤੁਹਾਨੂੰ ਪਹਿਲਾਂ ਦੱਸ ਕੇ ਮੈਂ। ਬਹੁਤ ਚੰਗੀ ਆ ਕਿ ਥਣਾ ਸੈ ਚੈੱਕ ਕਰ ਲਓ, ਹੱਥੀ ਚੁਆਈ ਵਾਲਾ ਮੁੱਠੀ ਵਾਲਾ ਥਾਣਾ ਗਾ। ਆ ਥੋੜੇ ਜੇ ਹੈਗੇ ਆ ਮਾੜੇ ਮਾੜੇ ਜ਼ਖਮ ਜੇ ਬਾਈ, ਕੋਈ 19 ਇੱਕ ਤਾਂ ਨਹੀਂ ਕਰਦੀ ਬਾਈ ਇਹ?
ਨਹੀਂ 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 ਨਹੀਂ, ਮਾੜੀ ਮਾੜੀ ਭਾਫ ਜੀ ਕੱਢਦੀ ਆ, ਭੋਰਾ ਵੀ ਨਹੀਂ ਹਿਲਦੀ।
ਠੀਕ ਆ। ਲਓ ਦੋਸਤੋ, ਮਾੜੀ ਮੋਟੀ ਭਾਫ ਜੀ ਕੱਢਦੀ, ਬਾਈ ਕਹਿੰਦਾ ਹੈਲਦੀ ਨਹੀਂ ਗੀ। ਦੁੱਧ ਜਿਹੜਾ ਕੰਡੇ ਵਾਲਾ 7 ਕਿੱਲੋ ਥੱਲੇ ਇਹਦੇ, ਜਿਹੜਾ ਆਪਾਂ ਦੋ ਟਾਈਮ ਚੋ ਲੈਣਾ ਵਾ। ਜਿਹੀ ਵੈੜ ਕਹਿੰਦਾ ਨਵਾਈ ਹੁੰਦੀ ਤਾਂ ਚਮਕਣੀ ਸੀ ਸੀਸੇ ਵਾਂਗੂ ਵੈੜ ਤੇ ਫਿਰ।
ਬਾਈ ਦਿਨ ਨਹੀਂ ਲੱਗਾ ਕਰਕੇ ਨਹੀਂ ਹੋਈ ਨਹੀਂ।
ਅੱਛਾ, ਦਿਨ ਨਹੀਂ ਲੱਗਾ, ਨਵਾਈ ਨਹੀਂ ਗੀ।
ਹਾਂ,
ਡੱਬੀ ਵੈੜ, ਜਾਤ ਬਰੀਡ ਫੁੱਲ HF ਨਸਲ ਦੀ ਪੂਰੀ ਚੰਗੀ ਪਹਿਲਾਂ ਵੱਛੀ। ਉਹ ਦੰਦਾਂ ਚੋਂ ਵੀ ਚੌਗੀਆਂ ਛਿੱਗੀ ਹੋਊਗੀ ਜੇ ਹਿਸਾਬ ਨਾਲ ਕੁਆਲਿਟੀ ਆ ਵੈੜ ਦੀ। ਅਜੇ ਬੱਚਾ ਹੀ ਹੈਗਾ। ਥਣਾ ਸਹਿ ਤੋਂ ਨੇੜੋਂ ਚੈੱਕ ਕਰਾਉਂਦੇ ਆ ਫੇਰ। ਹੱਥੀ ਚੁਆਈ ਜਿਹੜਾ ਬਹੁਤ ਸੋਹਣਾ ਮੁੱਠੀ ਵਾਲਾ ਥਾਣਾ, ਵੱਛੀ ਵਾਲਾ ਪਾ ਜਮਾ ਜਾਇਜ਼ 21,000 ਰੁਪਈਆ। ਦੋ ਨੰਬਰ ਤੇ ਬਾਈ।
2 ਨੰਬਰ ਥੱਲੇ ਵੀਰੇ 8 ਲੀਟਰ ਦੁੱਧ ਹੈ ਤੇ 22,000 ਰੁਪਈਆ ਭਾਅ ਦਾ।
ਠੀਕ ਆ ਜੀ। ਠੀਕ ਆ ਜੀ। ਠੰਡੀ ਸੀਲ ਬਾਈ?
ਹਾਂ, ਠੰਡੀ ਸੀਲ, ਮੱਝ ਵਰਗਾ ਦੁੱਧ ਜਮਾਂ।
ਠੀਕ ਆ ਜੀ।
ਹਾਂਜੀ,
ਲਓ ਜੀ ਦੋਸਤੋ, ਕ੍ਰੋਸ ਬਰੀਡ ਤੋਂ ਚਿੱਟਾ ਮੱਝਾਂ ਵਰਗਾ ਇਹਦਾ ਥਣਾ ਸਹਿ ਚੈੱਕ ਕਰਨ ਨੇੜ ਤੋਂ, ਹੱਥੀ ਚੁਆਈ ਵਾਲਾ ਸੋਹਣਾ ਮੁੱਠੀ ਵਾਲਾ ਮੱਝਾਂ ਵਰਗਾ ਥਣ ਲੱਗਿਆ ਹੋਇਆ ਵਾ। ਵਜਨ ਵਜਨ ਬਹੁਤ ਆਗਾ, ਫੇਸ ਕੁਆਲਿਟੀ ਚੰਗੀ ਆ ਗਈ, ਕੱਦ ਕਾਠ ਚੰਗਾ ਵਾ।
ਹਵਾਨਾ ਬਹੁਤ ਸੋਹਣਾ, ਹੱਥੀ ਫਿਟਿੰਗ ਵਾਲਾ ਹਵਾਨਾ, ਹੱਥੀ ਚਵਾਈ ਵਾਲਾ ਥਾਣਾ ਮੋਟਾ ਮੋਟਾ। ਮੁੱਲ ਸਿਰਫ 22,000 ਦਾ, 8 ਕਿਲੋ ਕੰਡੇ ਵਾਲਾ ਵਾ। ਆ ਸਾਰੇ ਏਰੀਏ 'ਚ ਇੱਧਰ ਆਪਣੇ ਚੋਂ ਕਾਕੇ ਬਰਾੜ ਦੇ ਮੁੱਲ ਜਮਾਂ ਜਾਇਜ਼ ਤੇ ਲੈਣ ਦੇਣ ਵਾਲੇ ਹੁੰਦੇ ਆ, ਸਿਰਫ 22,000 ਰੁਪਈਆ।
ਐਂ ਵਿਕ ਜਾਂਦੇ ਬਾਈ ਯਾਰ ਪਸ਼ੂ, ਗਰੰਟੀ ਤੇ ਪਹੁੰਚ ਜਾਣਾ।
ਹਾਂ, ਠੀਕ ਹੈ ਜੀ।
ਉਹਨਾਂ ਸਣੇ ਤੇਰੇ ਇੱਥੇ ਬੰਦ ਮੋੜ ਕੇ ਤੇ ਕਿਰਾਂ ਦੇ ਦਾ ਵਪਾਰੀ ਨੇ ਘਰੋਂ ਬਾਹਰ ਕੱਢਦਾ, ਮੁੜ ਕੇ ਲੜਾਈ ਵਾਲਾ ਕੰਮ ਕਰ ਦਿੰਦੇ ਆ ਵੀ ਯਾਰ ਤੂੰ ਐਂ ਕਰ, ਜਿਉਂ ਕਰ, 5000 ਘੱਟ ਜਾ, ਉਹ ਘੱਟ ਜਾਂਦਾ ਵਿਚਾਰਾ ਫਸਿਆ ਵਾ।
ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ।
ਇਹ ਕੰਮ ਨਾ ਕਰੇ ਯਾਰ। ਪਸ਼ੂ ਜੋ ਸਹੀ ਹੈ ਤਾਂ ਸਹੀ ਰਹਿਣਾ, ਜਿਹੜਾ ਕੰਮ ਸਹੀ ਉਹ ਸਹੀ ਰਹਿਣਾ, ਗਲਤ ਕੰਮ ਗਲਤ ਹੀ ਰਹਿਣਾ।
ਹਾਂਜੀ, ਬਾਕੀ ਸਹੀ ਗੱਲ ਆ ਬਾਈ,
ਸਹੀ ਨੂੰ ਗਲਤ ਨਹੀਂ ਕਰ ਸਕਦਾ ਕੋਈ, ਗਲਤ ਨੂੰ ਸਹੀ ਨਹੀਂ ਕਰ ਸਕਦਾ।
ਸਹੀ ਗੱਲ ਆ ਜੀ।
ਇਹ ਚੀਜ਼ ਹੈ
ਬਾਕੀ ਮੇਰੇ ਤਾਂ ਬੇਂਚ ਦੇ ਵੀ ਦੋ ਟਾਈਮ ਚੋਲ ਵਜੇ ਦਾ ਮਾਲਕ ਕਹਿੰਦਾ ਵਾ ਅਗਲਾ।
ਬਾਈ ਯਾਰ। ਜਦੋਂ ਇਹ ਕਹਿੰਦੇ ਚੋ ਕੇ ਲਓ ਤਾਂ ਟਣਕਾ ਕੇ ਲਓ, ਫਿਰ ਵੀ ਅਗਰ ਨੁਕਸ ਆ ਫਿਰ ਵੀ ਜ਼ਿੰਮੇਵਾਰ ਹੈ।
ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ
ਜੋ ਚੀਜ਼ ਆਪਣੇ ਘਰੇ ਆਪਾਂ ਦੋ ਡੰਗ ਚੋਲੀ ਚਾਰ ਡੂੰਗਾ, ਆਪਾਂ ਨੂੰ ਤਾਂ ਪਤਾ ਵੀ ਆਹ ਨੁਕਸ ਹੈ, ਆਪਾਂ ਨੁਕਸ ਦੱਸਦੇ ਕਿਉਂ ਨਹੀਂ?
ਹਾਂਜੀ ਹਾਂਜੀ, ਠੀਕ ਹੈ ਜੀ।
ਹੁਣ ਉਹ ਭਾਫ ਕੱਢਦੀ ਮਾੜੀ ਮਾੜੀ ਦੱਸਤਾ ਉਹੀ ਨੂੰ ਬਿਲਕੁਲ ਨਹੀਂ ਪੈਰ ਪੂਰ ਧਰਦੀ, ਉਹੀ ਨੁਹਾਈ ਧੋਈ ਹੁੰਦੀ ਤੂੰ ਬੈਠ ਫਿਰ ਵੇਂਦਾ।
ਠੀਕ ਹੈ ਜੀ। ਉਹ ਬਾਲਟੀ ਬੂਲਟੀ ਦਾ ਕੋਈ ਪੈਰ ਨਹੀਂ ਆ, ਫਿਰ ਉਹੀ ਗੱਲ, ਫਿਰ ਨਵਾਈ ਤਾਂ ਇਹ ਚੌਂਕਣੀ।
ਦਿਨ ਕੱਚੇ ਚੱਲੀਆਂ ਤੇ ਬਿਮਾਰ ਹੋ ਜਾਂਦੀਆਂ ਬਾਈ, ਮੁੜ ਕੇ ਦੁੱਧ ਟੁੱਟ ਜਾਂਦੀਆਂ, ਟੀਕੇ ਲੱਗਦੇ ਫਿਰ ਚੌਂਕਣੀ ਸੀ।
ਹਾਂ, ਚੌਂਕਣੀ ਸੀ ਫਿਰ। ਹਾਂਜੀ ਹਾਂਜੀ, ਪਰ ਬਾਕੀ ਬਾਈ ਤੁਹਾਨੂੰ ਪਤਾ ਜੱਤ ਬਰੀਡ ਦਾ ਦੂਧ ਦਿਸਣੀ ਆ।
ਇਹ ਮੇਰੇ ਭੈਣ ਜਾਤ ਬਰੀਡ ਬਾਈ ਦੱਸਣ ਦਿਸੀ ਜਾਂਦੀ ਹੈ, ਨਿੱਕਾ ਨਿੱਕਾ ਕਾਨਾ, ਮੋਟੀ ਅੱਖ, ਬੋਦੀ ਵਾਲੀ ਹੈ।
ਹਾਂਜੀ ਹਾਂਜੀ,
70-75 ਹਜ਼ਾਰ ਰੁਪਏ ਦੀ ਜੇਬ ਚੋਂ ਰਹਿ ਗਈ, ਰਹਿੰਦੀਆਂ ਹੈਗੀਆਂ
ਹਰੇ ਰਹਿੰਦੀਆਂ ਆਈਆਂ। ਪਹਿਲਾ ਸੂਆ ਕਿਹੜਾ ਫਰਾਕ ਵਾਲਾ ਕੋਈ ਪਹਿਲਣ ਵਹਿੜ ਆ।
ਯਾਰ। ਪਹਿਲਾ ਸੂਆ ਸਾਫ ਸੁਥਰੀ ਦੀ ਦਵਾਈ ਧਰਾਂਦਾ ਉਹਦਾ ਰਹਿ ਜਾਂਦੀਆਂ, ਪਰ ਕੁਛ ਨਹੀਂ ਹੋਇਆ ਇਹਨੂੰ, ਇਹ ਸਾਫ ਸੁਥਰੀ ਹੈ।
ਹਾਂਜੀ ਹਾਂਜੀ, ਠੀਕ ਆ, ਠੀਕ ਆ, ਠੀਕ ਆ ਜੀ।
ਇਹਦੇ 27 ਦਿਨ ਕੱਟੀਆਂ ਭਰਾ ਇਹਨੂੰ ਰਹਿ ਗਈ ਤਾਂ ਯਾਰ ਤੈਨੂੰ ਕਹਾਂ 75,000 ਰੁਪਏ ਦੀ ਭੇਟ ਆ ਬਾਈ।
ਔਰ ਰਹਿ ਗਈ ਤਾਂ ਕਰਮ ਅਗਲੇ ਦੇ ਨਾ। ਹਾਂ, ਤਾਂ ਹੁਣ ਅੱਜ 21,000 ਲੈ ਭੁੱਲ ਜਾਂਦਾ ਅਗਲਾ ਮੁੜ ਕੇ।
ਅੱਜ ਦਾ ਮੋਬਾਈਲ ਨਹੀਂ ਹੁੰਦਾ ਚੰਗਾ 21,000 ਦਾ। ਠੀਕ ਆ, ਮੇਰਾ ਭੈਣ ਭਰਾ ਜੇ ਕਿਸੇ ਕੋਲ ਪਸ਼ੂ ਹੁੰਦਾ ਉਹ ਵੀ ਮੈਨੂੰ ਫੋਨ ਕਰਿਆ ਕਰੋ 9814728931 ਤੇ।
ਸਹੀ ਗੱਲ ਆ ਜੀ। ਹਾਂਜੀ,
ਕੋਈ ਮੈਂਹ ਹੁੰਦੀ ਆ, ਝੋਟੀ ਹੁੰਦੀ ਆ, ਕੋਈ ਤੋਕੜ ਹੁੰਦਾ, ਗੱਭਣ ਹੁੰਦੀ, ਗਾਂ ਹੁੰਦੀ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਦੁੱਧ ਵਾਲਾ ਪਸ਼ੂ ਦਾ ਫੋਨ ਕਰਿਆ ਕਰੋ, ਵੇਚਣ ਵਾਲਾ ਮੁੱਲ ਰੱਖਿਆ ਕਰੋ।
ਠੀਕ ਹੈ ਜੀ।
ਗੱਡੀ ਤੁਰੰਤ ਆਊਗੀ, ਨਾਲ ਦੀ ਨਾਲ ਪਾ ਕੇ ਲੈ ਜੂ ਪੈਸੇ ਨਗਦ ਦੇ ਕੇ।
ਠੀਕ ਆ।
ਇੱਕ ਮੇਰਾ ਪਸ਼ੂ ਉਧਾਰ, ਮੇਰੇ ਭੈਣ ਭਰਾ ਜਿਹੜੇ ਆ, ਉਧਾਰ ਪਸ਼ੂ ਨਾ ਦਿਆ ਕਰੋ ਕਿਸੇ ਨੂੰ ਵੀ। ਪਤਾ ਨਿੱਕਾ ਪਾਲਦੇ, ਮੁੜ ਕੇ ਉਹਦੇ ਮਗਰ ਤੁਰੇ ਫਿਰਦੇ ਤੁਸੀਂ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜਾ ਉਧਾਰ ਦਿੰਦਾ ਮੈਂ ਤੁਹਾਨੂੰ ਬੰਦਾ ਨਹੀਂ ਸਮਝਦਾ।
ਆਹ ਨਾਗ ਦੇ ਵਿੱਚੋਂ ਆਦਾ ਪਹੂ।
ਨਾ ਤੇ ਲਓ ਭਲਾ, ਮਤਲਬ 20 ਦਾ ਜੋ 18 ਦਾ ਵੇਚ ਲਓ, 2000 ਘੱਟੋ ਜੇਬ 'ਚ ਪੈਸੇ ਆਏ ਨਾ।
ਠੀਕ ਹੈ ਜੀ।
ਤੁਹਾਡੀ ਮਿਹਨਤ ਕੀਤੀ ਵੀ ਤੁਹਾਡੀ ਮਤਲਬ ਬੇਅਰਥ ਨਾ ਜਾਵੇ, ਤੁਹਾਡੇ ਜੇਬ 'ਚ ਆਣ ਪੈਸੇ।
ਠੀਕ ਹੈ ਜੀ। ਠੀਕ ਹੈ ਜੀ। ਲਓ ਜੀ ਦੋਸਤੋ।
ਲੋੜ ਹੀ ਨਹੀਂ ਤੁਹਾਨੂੰ ਉਧਾਰ ਦੇਣ ਦੀ, ਭਲਾ ਕੋਈ ਕਿੱਡਾ ਵੀ ਹੈ।
ਹਾਂਜੀ ਹਾਂਜੀ, ਠੀਕ ਹੈ ਜੀ।
ਮੁੜ ਕੇ ਅੱਜ ਕੱਲ੍ਹ ਤੇ ਪੈਸੇ ਨਹੀਂ ਹੁੰਦੇ ਬਾਈ, ਪੈਸੇ ਕਿਸੇ ਕੋਲੇ ਨਹੀਂ।
ਉਧਾਰ ਦਾ ਜ਼ਮਾਨਾ ਹੀ ਗਿਆ ਬਾਈ ਹੁਣ।
ਜੇ 100 ਬੰਦਾ ਮੰਨ ਕੇ ਚਲੋ 1000 ਬੰਦਾ ਹੈ, 1000 ਚੋਂ ਬੰਦਾ 950 ਵਿਲਕਦਾ ਫਿਰਦਾ, ਪੈਸਾ ਪੂਸਾ ਕਿਸੇ ਕੋਲ ਨਹੀਂ, ਆਈ ਚਲਾਈ ਹੈ।
ਹਾਂਜੀ, ਬਸ।
ਮੁੜ ਕੇ ਬਾਈ ਮੂੰਹ ਫਿੱਕਾ ਪੈ ਜਾਂਦਾ। ਰਿਸ਼ਤੇਦਾਰ ਨੂੰ ਪੈਸੇ ਦਿੱਤੇ ਨਾ, ਉਹਨਾਂ ਦੇ ਕਰਜ਼ੇ ਨੇ ਕੰਮ ਲੈ ਲਿਆ, ਮੁੜ ਕੇ ਮੋੜਨ ਵੀ ਉਹੀ ਮੂੰਹ ਤਿੰਨਾਂ ਉਹਨਾਂ ਦਾ ਦੇਖਾਂ, ਰਿਸ਼ਤੇਦਾਰੀਆਂ ਤਾਂ ਟੁੱਟਦੀਆਂ।
ਹਾਂਜੀ, ਠੀਕ ਹੈ ਜੀ।
ਪੈਸੇ ਨਾ ਦੋ ਕਿਸੇ ਨੂੰ, ਨਾ ਲੈਣ ਦੇ। ਦੇਖੋ 10 ਮਿੰਟ ਦਾ ਗੁੱਸਾ ਆਊਗਾ, ਆਪੇ ਰਵੇ ਤਾਂ ਰਵੇ, ਕੋਈ ਟੈਨਸ਼ਨ ਨਹੀਂ, ਪਰ ਪੈਸਾ ਦਾ ਲੈਣ ਦੇਣਾ ਕਿੰਨਾ ਕਰੋ।
ਆਹ ਤਾਂ ਨਾਦ ਵਿੱਚ। ਹਾਂਜੀ, ਠੀਕ ਆ, ਠੀਕ ਹੈ, ਠੀਕ ਆ।
ਮੇਰੇ ਪਿਆਰ ਨਾਲ ਪਾਓ ਭਰਾਵੋ, ਮੇਰੀ ਬੇਨਤੀ ਹੈ।
ਕੋਈ ਛੋਟ ਛੱਪਾ ਮਾਨਤਾਨ ਹੋ ਜੂ ਕੋਈ?
ਮਾਨਤਨ ਹੋ ਜਾਊਗਾ, 500-500 ਰੁਪਈਆ ਹੋ ਜਾਊਗਾ।
ਬਾ ਠੀਕ ਆ। ਲਓ ਜੀ ਦੋਸਤੋ, ਕਾਕੇ ਬਰਾੜ ਦੀ ਜਮਾ ਖਰੀਆਂ ਗੱਲਾਂ, ਜਾਇਜ਼ ਭਾਅ ਆ।
ਬਸ ਬਸ, ਹਾਂ,
ਇੱਕ ਨੰਬਰ ਤੇ ਫੁੱਲ ਬਰੀਡ, ਜਾਤ ਬਰੀਡ ਵਾਲੀ ਵਹਿੜ, HF ਨੇ ਚੰਗੀ ਪਹਿਲਣ ਵੱਛੀ, ਮੂੰਹੋਂ ਦੰਦਾਂ ਦੇ ਵਿੱਚ ਹੋਵੇ।
ਬਹੁਤ ਵਧੀਆ ਵੈੜ ਹੈ।
ਹਾਂ, ਬਹੁਤ ਵਧੀਆ ਜਾਤ, ਫੁੱਲ ਜਾਤ ਬਰੀਡ ਆ, ਕੱਦ ਕਾਠ ਚੰਗਾ ਵਾ। ਪਹਿਲਣ ਵਹਿੜ, ਮੁੱਲ ਸਿਰਫ 21,000 ਰੁਪਈਆ, 20.5 ਚ ਰਹਿ ਜਾਣੀ ਆ ਤੁਹਾਨੂੰ, 556 ਦੀ ਛੋਟ ਕਰ ਦੇਣੀ ਆ। 7 ਕਿਲੋ ਦੁੱਧ ਦਾ ਕੰਡੇ ਵਾਲਾ ਚੋ ਲੈਣਾ 2 ਨੰਬਰ ਤੇ, ਬਹੁਤ ਚੰਗੀ ਵਹਿੜ ਆ ਗਈ। ਥਣਾ ਸਾਈਜ਼ ਚੰਗਾ, ਮਤਲਬ 8 ਕਿਲੋ, ਮੁੱਲ ਸਿਰਫ 22,000 ਰੁਪਏ ਚ ਛੋਟ 21.5 ਚ ਰਹਿ ਜਾਣੀ ਆ। ਦੋਨਾਂ ਕੋਈ ਨਾ ਪਸੰਦ ਬਾਈ ਤੇ ਗੱਲਬਾਤ ਕਰ ਲਿਓ ਜੀ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।